ਪੁਲਿਸ ਤੇ ਪੱਥਰ ਚੱਲਣੇ ਸ਼ੁਰੂ ਹੋ ਗਏ ਨੇ, ਰੋੜੇ। ਅੱਗੋਂ ਤਸਵੀਰਾਂ ਦੇਖ ਸਕਦੇ ਹੋ, ਇੱਕ ਪਾਸੇ ਪੁਲਿਸ ਹੈ, ਇੱਕ ਪਾਸੇ ਲੋਕ ਹੈ। ਤਾਂ ਪੱਥਰ ਚੱਲਣੇ ਸ਼ੁਰੂ ਹੋ ਗਏ ਨੇ, ਲਗਾਤਾਰ ਇੱਟਾਂ ਵਰਾਈਆਂ ਜਾ ਰਹੀਆਂ ਪੁਲਿਸ ਤੇ। ਪੁਲਿਸ ਵਾਲੇ ਦੇ ਸੱਟ ਵੀ ਵੱਜ ਗਈ ਹੈ, ਪੁਲਿਸ ਵਾਲੇ ਦੇ ਖੂਨ ਵੀ ਨਿਕਲਿਆ, ਇੱਕ ਪੁਲਿਸ ਮੁਲਾਜ਼ਮ ਦੇ ਗੰਭੀਰ ਸੱਟ ਵੱਜ ਗਈ ਹੈ। ਗੱਡੀਆਂ ਭੰਨ ਦਿੱਤੀਆਂ ਗਈਆਂ, ਜਿੰਨੀਆਂ ਮੀਡੀਆ ਦੀਆਂ ਗੱਡੀਆਂ ਸੀ ਉਹ ਵੀ ਲੋਕਾਂ ਵੱਲੋਂ ਭੰਨ ਦਿੱਤੀਆਂ ਗਈਆਂ। ਹਵਾਈ ਫਾਇਰਿੰਗ ਤੱਕ ਦੀ ਨੌਬਤ ਆ ਗਈ ਹੈ, ਹਵਾਈ ਫਾਇਰਿੰਗ ਤੱਕ ਦੀ ਨੌਬਤ ਆ ਗਈ ਹੈ। ਤਾਂ ਤਸਵੀਰਾਂ ਦੇਖ ਰਹੇ ਹੋ ਤੁਸੀਂ, ਲੰਮੇ ਸਮੇਂ ਤੋਂ ਧਰਨਾ ਲੱਗਿਆ ਹੋਇਆ ਸੀ। ਪੁਲਿਸ ਲਗਾਤਾਰ ਇਹ ਕਹਿ ਰਹੀ ਸੀ ਕਿ ਧਰਨਾ ਗੈਰ ਕਾਨੂੰਨੀ ਹੈ। ਤਾਂ ਹੁਣ ਜਦੋਂ ਪੁਲਿਸ ਐਕਸ਼ਨ ਦੇ ਵਿੱਚ ਆਈ ਹੈ ਤਾਂ ਭੱਜਦੇ ਦਿਖਾਈ ਦੇ ਰਹੇ ਆ। ਸਵੇਰ ਦਾ ਇਹ ਧਰਨਾ ਚੱਲ ਰਿਹਾ ਸੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਲ ਪ੍ਰਯੋਗ, ਲਾਠੀ ਚਾਰਜ ਹੋਇਆ ਇੱਥੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜੇ ਸਵੇਰ ਦਾ ਇਹ ਮਸਲਾ, ਤਾਂ ਰੋੜੇ ਚੱਲਣੇ ਕਿ ਗੋਰੇ ਗੋਰੇ ਸਾਈਡ ਤੇ ਰੋੜੇ, ਗੋਰੇ ਗੋਰੇ ਧਿਆਨ ਨਾਲ ਪਿੱਛੇ। ਤਾਂ ਪਿੱਛੇ ਦੇਖ ਸਕਦੇ ਹੋ ਕਿ ਮੁਰੋਂ ਮੁਥਰੋਂ ਪਥਰਾ ਕਰ ਦਿੱਤਾ ਸ਼ੁਰੂ, ਮੁਰੋਂ ਪਥਰਾ ਕਰ ਦਿੱਤਾ ਪੁਲਿਸ ਤੇ ਸ਼ੁਰੂ। ਪੁਲਿਸ ਤੇ ਪੱਥਰ, ਪੁਲਿਸ ਤੇ ਪੱਥਰ ਚੱਲਣੇ ਸ਼ੁਰੂ ਹੋ ਗਏ ਨੇ, ਰੋੜੇ। ਅੱਗੋਂ ਤਸਵੀਰਾਂ ਦੇਖ ਸਕਦੇ ਹੋ, ਇੱਕ ਪਾਸੇ ਪੁਲਿਸ ਹੈ, ਇੱਕ ਪਾਸੇ ਲੋਕ ਹੈ। ਤਾਂ ਪੱਥਰ ਚੱਲਣੇ ਸ਼ੁਰੂ ਹੋ ਗਏ ਨੇ, ਲਗਾਤਾਰ ਇੱਟਾਂ ਵਰਾਈਆਂ ਜਾ ਰਹੀਆਂ ਪੁਲਿਸ ਤੇ। ਤਾਂ ਪੁਲਿਸ ਤੇ ਇੱਟਾਂ ਵਰਾਈਆਂ ਜਾ ਰਹੀਆਂ, ਪੁਲਿਸ ਤੇ ਪੁਲਿਸ ਪਿੱਛੇ ਨੂੰ ਹਟਦੀ ਨਜ਼ਰ ਆ ਰਹੀ ਹੈ। ਪੁਲਿਸ ਪਿੱਛੇ ਹਟਣਾ, ਪੁਲਿਸ ਪਿੱਛੇ ਹਟ ਰਹੀ ਹੈ, ਉਹ ਅੱਗੇ ਵਧ ਰਹੇ ਹੈ। ਹਿਮਤਾਜ ਗੱਡੀ ਲੈ ਕੇ ਨਿਕਲ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਤਸਵੀਰਾਂ ਤਾਂ ਤਸਵੀਰਾਂ ਦੇਖ ਸਕਦੇ ਹੋ, ਲਗਾਤਾਰ ਲਗਾਤਾਰ ਡਲ ਪੱਥਰ ਪੱਥਰਾਂ ਨਾਲ ਪੁਲਿਸ ਤੇ ਹਮਲਾ ਕੀਤਾ ਗਿਆ ਲਗਾਤਾਰ। ਇੱਕ ਵਾਰ ਤਾਂ ਧਰਨਾ ਖਦੇੜਤਾ, ਹੁਣ ਪਿੱਛੇ ਪੁਲਿਸ ਪਿੱਛੇ ਹਟਦੀ ਨਜ਼ਰ ਆ ਰਹੀ ਹੈ। ਤਾਂ ਤਸਵੀਰ ਪਿੱਛੇ ਗੋਰੇ, ਤਾਂ ਤਸਵੀਰਾਂ ਦੇਖ ਸਕਦੇ ਹੋ, ਪਿੰਡ ਚੰਦਭਾਨ ਆ ਇੱਕ ਪੁਲਿਸ ਵਾਲੇ ਦੇ ਪੁਲਿਸ ਵਾਲੇ ਦੇ ਸੱਟ ਵੀ ਵੱਜ ਗਈ ਹੈ, ਪੁਲਿਸ ਵਾਲੇ ਦੇ ਖੂਨ ਵੀ ਨਿਕਲਿਆ, ਸਾਰੀ ਪੁਲਿਸ ਨੂੰ ਪਿੱਛੇ ਹਟਣਾ ਪਿਆ। ਤਾਂ ਬਹੁਤ ਮਾਹੌਲ ਖਤਰਨਾਕ ਹੋ ਚੁੱਕਿਆ ਹੈ, ਬਹੁਤ ਮਾਹੌਲ ਖਤਰਨਾਕ। ਉਧਰ ਕੈਮਰਾ ਕਰੋ। ਬਹੁਤ ਮਾਹੌਲ ਖਤਰਨਾਕ ਹੋ ਚੁੱਕਿਆ ਹੈ, ਬੇਵਸ ਹੋ ਗਿਆ, ਬੇਵਸ ਹੋ ਗਿਆ ਪੁਲਿਸ ਤੋਂ, ਪੁਲਿਸ ਪਿੱਛੇ ਹਟੀ। ਲਗਭਗ ਪੰਜ ਚਾਰ ਸੌ ਮੀਟਰ, ਚਾਰ ਸੌ। ਉਹ ਤਾਂ ਇੱਕ ਪੁਲਿਸ ਮੁਲਾਜ਼ਮ ਤੇ ਸੱਟ ਗੰਭੀਰ ਵੱਜ ਗਈ ਹੈ, ਇੱਕ ਪੁਲਿਸ ਮੁਲਾਜ਼ਮ ਤੇ ਗੰਭੀਰ ਸੱਟ ਵੱਜ ਗਈ ਹੈ, ਪੁਲਿਸ ਮੁਲਾਜ਼ਮ ਤੇ ਗੰਭੀਰ ਸੱਟ ਵੱਜ ਗਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਹੁਤ ਮਾਹੌਲ ਖਤਰਨਾਕ ਹੋ ਗਿਆ, ਪੁਲਿਸ ਵਾਲੇ ਜ਼ਖਮੀ ਕਰ ਦਿੱਤੇ ਹੈ। ਪੁਲਿਸ ਦੇ ਉੱਤੇ ਬੜਾ ਭਿਆਨਕ ਹਮਲਾ ਹੋਇਆ ਇੱਥੇ। ਤਾਂ ਇੱਥੇ ਘਟਨਾ ਬਹੁਤ ਭਿਆਨਕ ਹੋ ਗਈ ਸੀ। ਗੱਡੀਆਂ ਭੰਨ ਦਿੱਤੀਆਂ ਗਈਆਂ, ਜਿੰਨੀਆਂ ਮੀਡੀਆ ਦੀਆਂ ਗੱਡੀਆਂ ਸੀ ਉਹ ਵੀ ਲੋਕਾਂ ਵੱਲੋਂ ਭੰਨ ਦਿੱਤੀਆਂ ਗਈਆਂ। ਤਾਂ ਲਗਾਤਾਰ ਲਗਾਤਾਰ ਡਲੇ ਚਲਾਏ ਜਾ ਰਹੇ ਆ, ਲਗਾਤਾਰ ਡਲੇ ਚਲਾਏ, ਹਾਲੇ ਵੀ ਨਹੀਂ ਹਟ ਰਹੀ ਭੀੜ, ਹਾਲੇ ਵੀ ਨਹੀਂ ਹਟ ਰਹੀ ਭੀੜ, ਹਾਲੇ ਵੀ ਖਤਰਨਾਕ ਰੂਪ ਧਾਰਨ ਕਰ ਚੁੱਕੀ ਹੈ।
ਤਾਂ ਭੀੜ ਖਤਰਨਾਕ ਰੂਪ ਧਾਰਨ ਕਰ ਚੁੱਕੀ ਹੈ। ਭੀੜ ਨੇ ਗੱਡੀਆਂ ਆਸ-ਪਾਸ ਸਿਵਲੀਅਨ ਦੀਆਂ ਗੱਡੀਆਂ ਵੀ ਭੰਨ ਦਿੱਤੀਆਂ, ਮੀਡੀਆ ਦੀਆਂ ਗੱਡੀਆਂ ਵੀ ਭੀੜ ਨੇ ਭੰਨ ਦਿੱਤੀਆਂ। ਤਾਂ ਭੀੜ ਵੱਲੋਂ ਲਗਾਤਾਰ ਤਿੰਨ ਤੋਂ ਚਾਰ ਮੁਲਾਜ਼ਮਾਂ ਨੂੰ ਵੀ ਜ਼ਖਮੀ ਕੀਤਾ, ਮੀਡੀਆ ਦੀਆਂ ਗੱਡੀਆਂ ਵੀ ਭੰਨੀਆਂ। ਸਵੇਰ ਦੇ ਕਵਰੇਜ ਮੀਡੀਆ ਇਹਨਾਂ ਨੂੰ ਕਰ ਰਿਹਾ ਸੀ, ਪਰ ਇਹਨਾਂ ਲੋਕਾਂ ਨੇ ਹਿੰਸਕ ਹੋ ਕੇ ਮੀਡੀਆ ਤੇ ਵੀ ਹਮਲਾ ਕੀਤਾ ਹੈ। ਤਾਂ ਤਸਵੀਰਾਂ ਹਾਲੇ ਵੀ ਲਗਾਤਾਰ ਡਲੇ ਚੱਲ ਰਹੇ ਹੈ, ਹਾਲੇ ਵੀ ਲਗਾਤਾਰ ਜਿਹੜੇ ਡਲੇ ਚੱਲ ਰਹੇ ਆ ਲਗਾਤਾਰ, ਹਾਲੇ ਵੀ ਹਮਲਾ ਬਰਕਰਾਰ ਹੈ, ਹਾਲੇ ਵੀ ਪਿੱਛੇ ਨਹੀਂ ਹਟ ਰਹੀ ਹੈ ਭੀੜ, ਹਾਲੇ ਵੀ ਹਿੰਸਕ ਰੂਪ ਦੇ ਵਿੱਚ ਹੈ, ਹਾਲੇ ਵੀ ਹਿੰਸਕ ਰੂਪ ਦੇ ਵਿੱਚ ਹੈ ਭੀੜ। ਤਾਂ ਤਸਵੀਰਾਂ ਬੜੀਆਂ ਮੰਦਭਾਗੀਆਂ, ਮੀਡੀਆ ਦੀਆਂ ਗੱਡੀਆਂ ਤੇ ਹਮਲਾ, ਜਿਹੜਾ ਮੀਡੀਆ ਸਵੇਰ ਦੇ ਧਰਨੇ ਨੂੰ ਕਵਰ ਕਰ ਰਿਹਾ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਫਾਇਰਿੰਗ, ਹਵਾਈ ਫਾਇਰਿੰਗ ਤੱਕ ਦੀ ਨੌਬਤ ਆ ਗਈ ਹੈ, ਹਵਾਈ ਫਾਇਰਿੰਗ ਤੱਕ ਦੀ ਨੌਬਤ ਆ ਗਈ ਹੈ। ਤਿੰਨ ਵਾਰ ਪੁਲਿਸ ਭਜਾਤੀ ਹੈ, ਤਿੰਨ ਵਾਰ ਪੁਲਿਸ ਭਜਾਤੀ ਹੈ। ਤਾਂ ਪਿੰਡ 'ਚ ਕੋਈ ਵੱਡਾ ਵੱਡੀ ਘਟਨਾ ਵਾਪਰ ਸਕਦੀ ਹੈ, ਵੱਡਾ ਹਾਦਸਾ ਇੱਥੇ ਹੋ ਸਕਦਾ ਹੈ, ਕਿਉਂਕਿ ਭੀੜ ਲਗਾਤਾਰ ਕੰਟਰੋਲ 'ਚ ਨਹੀਂ ਆ ਰਹੀ, ਭੀੜ ਲਗਾਤਾਰ ਕੰਟਰੋਲ 'ਚ ਨਹੀਂ ਆ ਰਹੀ। ਤਾਂ ਲਗਾਤਾਰ ਕੈਮਰਾਮੈਨ ਤਸਵੀਰਾਂ ਕਹੂੰਗਾ ਕਿ ਫਿਰ ਉਹ ਅੱਗੇ ਵੱਲ ਵਧਦੇ ਆ ਰਹੇ ਆ, ਲਗਾਤਾਰ ਅੱਗੇ ਵੱਲ ਵਧਦੇ ਆ ਰਹੇ ਆ। ਤਾਂ ਤਸਵੀਰਾਂ ਤਸਵੀਰਾਂ ਦੇਖ ਸਕਦੇ ਹੋ ਕਿ ਲਗਾਤਾਰ ਭੀੜ ਅੱਗੇ ਵੱਲ ਨੂੰ ਵੱਧਦੀ ਡਲਿਆਂ ਦੇ ਨਾਲ। ਬੜਾ ਖਤਰਨਾਕ ਮਾਹੌਲ ਹੋ ਗਿਆ, ਬੜਾ ਖਤਰਨਾਕ ਮਾਹੌਲ, ਬੜਾ ਭਿਆਨਕ ਮਾਹੌਲ ਹੋ ਗਿਆ। ਤਾਂ ਬੜਾ ਖਤਰਨਾਕ ਮਾਹੌਲ, ਸਾਰੇ ਪਾਸੇ ਡਲੇ ਡਲੇ ਤੇ ਡਲੇ ਤੇ ਚੱਲ ਰਹੇ ਆ। ਬਹੁਤ ਗੰਭੀਰ ਸਥਿਤੀ ਬਣ ਚੁੱਕੀ ਹੈ। ਸਵੇਰ ਦਾ ਧਰਨਾ ਸਿਰਫ ਪਿੰਡ ਦੇ ਇੱਕ ਛੋਟੇ ਜਿਹੇ ਮੁੱਦੇ ਨੂੰ ਲੈ ਕੇ ਸੀ, ਇੱਕ ਨਾਲੀ ਦੇ ਮੁੱਦੇ ਨੂੰ ਲੈ ਕੇ ਸੀ। ਉਸ ਤੋਂ ਬਾਅਦ ਇਹ ਧਰਨਾ ਵਾਧਾ ਹਿੰਸਕ ਰੂਪ ਧਾਰਨ ਕਰ ਚੁੱਕਿਆ। ਤਾਂ ਲਗਾਤਾਰ ਗੱਡੀਆਂ ਭੰਨੀਆਂ ਜਾ ਰਹੀਆਂ, ਡਲੇ ਮਾਰੇ ਜਾ ਰਹੇ ਆ। ਬਹੁਤ ਖਤਰਨਾਕ ਮਾਹੌਲ ਇਸ ਵਕਤ ਚੰਦਭਾਨ ਦੇ ਵਿੱਚ ਹੋ ਚੁੱਕਿਆ ਹੈ। ਤਾਂ ਤਸਵੀਰਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੜਾ ਬੜਾ ਭਿਆਨਕ ਮਾਹੌਲ, ਬੜਾ ਭਿਆਨਕ ਮਾਹੌਲ ਇੱਥੇ ਇੱਥੇ ਬਣ ਚੁੱਕਿਆ ਹੈ। ਲਗਾਤਾਰ ਹਾਲੇ ਵੀ ਡਲੇ ਚੱਲ ਰਹੇ ਆ। ਤਾਂ ਬਹੁਤ ਹੀ ਖਤਰਨਾਕ, ਹਾਲੇ ਵੀ ਡਲੇ ਚੱਲਣੋਂ ਨਹੀਂ ਹਟ ਰਹੇ, ਹਾਲੇ ਵੀ ਡਲੇ ਲਗਾਤਾਰ ਵਰਾਏ ਜਾ ਰਹੇ ਆ, ਹਾਲੇ ਵੀ ਲਗਾਤਾਰ।
ਤਾਂ ਬੜਾ ਬੜਾ ਖਤਰਨਾਕ ਮਾਹੌਲ, ਭਿਆਨਕ ਮਾਹੌਲ ਹੈ ਇੱਥੇ। ਐਡਾ ਖਤਰਨਾਕ ਮਾਹੌਲ ਅੱਜ ਤੱਕ ਅਸੀਂ ਵੀ ਕਦੇ ਇਸ ਤਰੀਕੇ ਨਾਲ ਨਹੀਂ ਦੇਖਿਆ। ਅਸੀਂ ਵੀ ਹਾਲੇ ਅਸੀਂ ਵੀ ਹਾਲੇ ਤੱਕ ਜਿਹੜੀਆਂ ਇਸ ਤਰੀਕੇ ਦੇ ਨਾਲ ਇਸ ਤਰੀਕੇ ਦੇ ਨਾਲ ਤਾਂ ਕਦੇ ਸ਼ੰਭੂ ਬਾਰਡਰ ਤੇ, ਕਦੇ ਖਨੌਰੀ ਬਾਰਡਰ ਤੇ ਮਾਹੌਲ ਨਹੀਂ ਬਣਿਆ ਜਿਹੜਾ ਪਿੰਡ ਚੰਦਭਾਨ ਦੇ ਵਿੱਚ ਮਾਹੌਲ ਬਣ ਚੁੱਕਿਆ। ਇੰਨਾ ਹਿੰਸਕ ਮਾਹੌਲ, ਇੰਨਾ ਤਣਾਅਪੂਰਨ ਮਾਹੌਲ। ਤਾਂ ਚੌਥੀ ਪੰਜਵੀਂ ਵਾਰ ਜਿਹੜੀ ਫੋਰਸ ਹੈ ਉਹ ਬੈਕ ਮੋੜੀ ਜਾ ਰਹੀ ਹੈ। ਚੌਥੀ ਪੰਜਵੀਂ ਵਾਰ ਫੋਰਸ ਅੱਗੇ ਵੱਧਦੀ ਆ, ਉਦੋਂ ਫੇਰ ਹਮਲਾਵਰ ਜਿਹੜੇ ਹੈ ਉਹ ਹੈਵੀ ਹੋ ਜਾਂਦੇ ਆ, ਤਾਂ ਪੁਲਿਸ ਫੇਰ ਪਿੱਛੇ ਮੁੜਦੀ ਹੈ। ਮਸਲਾ ਕੋਈ ਵੱਡਾ ਨਹੀਂ, ਮਸਲਾ ਇੱਕ ਪਾਣੀ ਪੈਣ ਦਾ ਸੀ, ਇੱਕ ਨਾਲੀ ਦੇ ਪਾਣੀ ਪੈਣ ਦਾ ਸੀ। ਪਰ ਇਸ ਵਕਤ ਗੋਰੇ ਪਿੱਛੇ ਆ ਜਾਓ। ਤਾਂ ਇਸ ਵਕਤ ਮਸਲਾ ਜਿਹੜਾ ਗੰਭੀਰ ਜ਼ਰੂਰ ਬਣ ਗਿਆ, ਗੰਭੀਰ ਜ਼ਰੂਰ ਬਣ ਗਿਆ। ਬਹੁਤ ਭਿਆਨਕ ਮਾਹੌਲ ਬਣਿਆ ਹੋਇਆ। ਅਜਿਹਾ ਮਾਹੌਲ ਬਹੁਤ ਘੱਟ ਦੇਖਣ ਨੂੰ ਮਿਲਦਾ ਹੁੰਦਾ ਜਿੱਥੇ ਹਮਲਾਵਰ ਪੁਲਿਸ ਤੇ ਹੈਵੀ ਹੋਣ। ਤਾਂ ਇਸ ਕਰਕੇ ਜਿਹੜਾ ਮਾਹੌਲ ਬਣਿਆ ਹੋਇਆ ਬੜਾ ਭਿਆਨਕ ਹੈ। ਕਈ ਤਾਂ ਤਸਵੀਰਾਂ ਬੜੀਆਂ ਭਿਆਨਕ ਨੇ। ਇੱਕ ਵਾਰ ਫਿਰ ਹੁਣ ਪੁਲਿਸ ਹੁਣ ਪੁਲਿਸ ਅੱਗੇ ਵੱਧ ਗਈ ਹੈ, ਹੁਣ ਪੁਲਿਸ ਇੱਕ ਵਾਰ ਅੱਗੇ ਵੱਧ ਗਈ ਹੈ, ਫਿਰ ਡਲੇ ਚੱਲਣੇ ਸ਼ੁਰੂ ਹੋ ਗਏ। ਇੱਕ ਵਾਰ ਪੁਲਿਸ ਅੱਗੇ ਵੱਧ ਗਈ ਸੀ, ਇੱਕ ਵਾਰ ਫੋਰਸ ਅੱਗੇ ਵੱਧ ਗਈ ਸੀ, ਫਿਰ ਫਿਰ ਡਲਣੇ ਸ਼ੁਰੂ ਹੋ ਡਲੇ ਚੱਲਣੇ ਸ਼ੁਰੂ ਹੋ ਗਏ ਨੇ। ਪਿੱਛੇ ਵੀ ਫੋਰਸ ਹੈ, ਅੱਗੇ ਵੀ ਪਿੱਛੇ ਵੀ ਫੋਰਸ ਆ ਰਹੀ ਹੈ। ਹੁਣ ਹੁਣ ਫੋਰਸ ਹੈਵੀ ਹੋ ਰਹੀ ਹੈ, ਅੱਗੇ ਵੀ ਆ ਰਹੀ ਹੈ। ਤਾਂ ਇੱਕ ਵਾਰ ਜਿਹੜੇ ਆ ਉਹ ਭਜਾ ਲਏ ਆ। ਹੁਣ ਕਾਫੀ ਹੱਦ ਤੱਕ ਪੁਲਿਸ ਅੱਗੇ ਵਧੀ ਹੈ, ਪੁਲਿਸ ਅੱਗੇ ਵਧੀ ਹੈ ਕਾਫੀ ਹੱਦ ਤੱਕ, ਕਾਫੀ ਹੱਦ ਤੱਕ ਪੁਲਿਸ ਜਿਹੜੀ ਹੈ। ਤਸਵੀਰਾਂ ਦੇਖ ਰਹੇ ਹੋ ਕਿ ਹੁਣ ਜਿਹੜੀ ਫੋਰਸ ਹੈ, ਫੋਰਸ ਅੱਗੇ ਵੱਲ ਨੂੰ ਹੁਣ ਦਬਾਅ ਬਣਾਉਂਦੀ ਨਜ਼ਰ ਆ ਰਹੀ ਹੈ। ਪਹਿਲਾਂ ਫੋਰਸ ਦਬ ਗਈ ਸੀ, ਪਰ ਹੁਣ ਲਗਾਤਾਰ ਦਬਾਅ ਬਣਾਉਂਦੀ ਅੱਗੇ ਵੱਧਦੀ ਆ ਰਹੀ ਹੈ, ਅੱਗੇ ਵੱਧਦੀ ਜਾ ਰਹੀ ਹੈ। ਇੱਕ ਹੋਰ ਫੋਰਸ ਵੀ ਮੰਗਾਈ ਗਈ ਹੈ, ਪੁਲਿਸ ਹੋਰ ਵੀ ਮੰਗਾਈ ਗਈ ਆ। ਤਾਂ ਤਸਵੀਰਾਂ ਮੈਂ ਕੈਮਰਾਮੈਨ ਕੋਲ ਇੱਕ ਵਾਰ ਡਲਿਆਂ ਦੀਆਂ ਦਿਖਾ ਦਿਓ, ਆਹ ਡਲਿਆਂ ਦੀਆਂ ਦਿਖਾ ਦਿਓ ਇੱਕ ਵਾਰ ਤਸਵੀਰਾਂ ਕਿ ਇਸ ਤਰੀਕੇ ਦੇ ਨਾਲ ਇੰਨੀ ਵੱਡੀ ਪੱਧਰ ਦੇ ਉੱਤੇ ਡਲੇ ਇੱਥੇ ਚੱਲੇ ਆ, ਇੰਨੀ ਵੱਡੇ ਪੱਧਰ ਦੇ ਉੱਤੇ ਇੱਥੇ ਇਸ ਤਰੀਕੇ ਦਾ ਹਾਲਾਤ ਬਣੇ ਆ, ਇੰਨੀ ਵੱਡੀ ਪੱਧਰ ਦੇ ਉੱਤੇ ਇੱਥੇ ਇਹ ਸਭ ਕੁਝ ਵਾਪਰਿਆ। ਹੁਣ ਜਿਹੜੀ ਹੈ ਪੁਲਿਸ ਇੱਕ ਵਾਰ ਤਾਂ ਅੱਗੇ ਵੱਧ ਗਈ ਸੀ, ਪਰ ਫਿਰ ਡਲੇ ਚੱਲਣੇ ਸ਼ੁਰੂ ਹੋ ਗਏ ਆ, ਫਿਰ ਡਲੇ ਚੱਲਣੇ ਸ਼ੁਰੂ ਹੋ ਗਏ ਆ। ਤਾਂ ਫਿਰ ਇੱਕ ਵਾਰ ਤਾਂ ਬੜੀਆਂ ਖਤਰਨਾਕ ਤਸਵੀਰਾਂ, ਬੜਾ ਖਤਰਨਾਕ ਮੰਜ਼ਰ ਜਿਹੜਾ ਪਿੰਡ ਚੰਦਭਾਨ ਪਿੰਡ ਚੰਦਭਾਨ ਦੇ ਵਿੱਚ ਬਣਿਆ ਹੋਇਆ। ਪਿੰਡ ਚੰਦਭਾਨ ਦੇ ਵਿੱਚ ਜਿਹੜਾ ਬੜਾ ਭਿਆਨਕ ਮੰਜ਼ਰ ਬਣਿਆ ਹੋਇਆ, ਬੜਾ ਭਿਆਨਕ ਮੰਜ਼ਰ।
ਥੋੜਾ ਇਹ ਇਹ ਕੰਮ ਚੱਲਣਾ ਹੁਣ, ਇਹ ਡੋਡਾਂ ਵਾਲਾ ਕੰਮ ਚੱਲਣਾ।
ਨਹੀਂ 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 ਮੈਂ ਉਧਰੋਂ ਮੰਗਾਈ ਆ, ਉਧਰੋਂ ਮੰਗਾਈ ਫੋਰਸ। ਉਹ ਆ ਗਈ ਫੋਰਸ।
ਤਾਂ ਤਸਵੀਰਾਂ ਤਾਂ ਤਸਵੀਰਾਂ ਫਿਰ ਮੈਂ ਕੈਮਰਾਮੈਨ ਕੋ ਪਿੱਛੇ ਇੱਕ ਵਾਰ ਪਿੱਛੇ ਆ ਕੇ ਤਸਵੀਰਾਂ ਤਸਵੀਰਾਂ ਦਿਖਾਈਆਂ ਜਾਣ। ਬੜੀਆਂ ਭਿਆਨਕ ਫਿਰ ਵਾਧੇ ਨਜ਼ਰ ਆ ਰਹੇ ਆ, ਫਿਰ ਵਾਧੇ ਨਜ਼ਰ ਆ ਰਹੇ ਆ, ਅੱਗੇ ਨੂੰ ਵਾਧੇ ਨਜ਼ਰ ਆ ਰਹੇ ਸੀ, ਫਿਰ ਰੋਕਿਆ ਗਿਆ। ਤਾਂ ਹੁਣ ਤਾਂ ਤਸਵੀਰਾਂ ਆਵੇ ਤਾਂ ਬੜੀਆਂ ਭਿਆਨਕ ਤਸਵੀਰਾਂ, ਬੜਾ ਭਿਆਨਕ ਮੰਜ਼ਰ। ਹਾਲੇ ਵੀ ਜਿਹੜਾ ਹਟ ਨਹੀਂ ਰਹੇ, ਹਾਲੇ ਵੀ ਲਗਾਤਾਰ ਡਲੇ ਚਲਾਏ ਜਾ ਰਹੇ ਆ, ਹਾਲੇ ਵੀ ਲਗਾਤਾਰ ਜਿਹੜੇ ਆ ਉਹ ਡਲੇ ਚਲਾਏ ਜਾ ਰਹੇ ਆ। ਇਸ ਤਰੀਕੇ ਦਾ ਮਾਹੌਲ ਬਹੁਤ ਘੱਟ ਦੇਖਣ ਨੂੰ ਮਿਲਦਾ। ਵੱਡੇ ਵੱਡੇ ਧਰਨਿਆਂ ਦੇ ਉੱਤੇ ਵੀ ਜਦੋਂ ਕੋਈ ਅਜਿਹੀ ਪੁਲਿਸ ਅਟੈਕ ਕਰਦੀ ਹੈ ਤਾਂ ਜਾਂ ਗ੍ਰਿਫਤਾਰੀਆਂ ਦਿੱਤੀਆਂ ਜਾਂਦੀਆਂ ਜਾਂ ਭਿੜਿਆ ਜਾਂਦਾ, ਪਰ ਆਹ ਹਾਲਾਤ ਕਿਤੇ ਵੀ ਨਹੀਂ ਬਣਦੇ। ਪਰ ਇਸ ਪਿੰਡ ਦੇ ਵਿੱਚ ਬੜਾ ਖਤਰਨਾਕ ਮਾਹੌਲ ਬਣ ਚੁੱਕਿਆ। ਉਹ ਜਵਾਕ ਜਿਹਾ ਵੀ ਜਿਹੜਾ ਡੰਡੇ ਨਾਲ ਚਲਾਉਂਦਾ ਉਹ ਵੀ ਨੱਚਦਾ। ਤਾਂ ਤਸਵੀਰਾਂ ਦੇਖ ਸਕਦੇ ਹੋ, ਹੁਣ ਪੁਲਿਸ ਜਿਹੜੀ ਹੈ ਅੱਗੇ ਵੱਲ ਨੂੰ ਵੱਧਦੀ, ਅੱਗੇ ਵੱਲ ਨੂੰ ਵਧੀ ਹੈ। ਹੁਣ ਪੁਲਿਸ ਅੱਗੇ ਵੱਲ ਨੂੰ ਵਧੀ ਹੈ, ਕਿਉਂਕਿ ਇਹ ਵੀ ਪਤਾ ਲੱਗਿਆ ਕਿ ਪਿੱਛੋਂ ਵੀ ਫੋਰਸ ਜਿਹੜੀ ਹੈ ਉਹ ਆ ਚੁੱਕੀ ਹੈ। ਦੋਨੇ ਪਾਸੇ ਜਿਹੜੀ ਫੋਰਸ ਹੈ, ਫੋਰਸ ਆ ਚੁੱਕੀ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ, ਪਿੱਛੋਂ ਵੀ ਫੋਰਸ ਆ ਗਈ ਹੈ, ਪਿੱਛੋਂ ਵੀ ਫੋਰਸ ਆ ਗਈ ਹੈ। ਦੋਨਾਂ ਪਾਸਿਆਂ ਤੋਂ ਜਿਹੜਾ ਘਿਰਾ ਪੈਣਾ, ਕਿਉਂਕਿ ਲਗਾਤਾਰ ਤਾਂ ਤਸਵੀਰਾਂ ਤਸਵੀਰਾਂ ਹੁਣ ਅੱਗੇ ਅੱਗੇ ਹੁਣ ਪੁਲਿਸ ਹੈ ਵੀ ਹੋਈ, ਕਿਉਂਕਿ ਪੁਲਿਸ ਫੋਰਸ ਪਹਿਲਾਂ ਬਹੁਤ ਘੱਟ ਸੀ, ਤਾਂ ਹੁਣ ਜਿਹੜੀ ਆ ਉਹ ਅੱਗੇ ਪੁਲਿਸ ਵਧੀ ਹੈ, ਕਿਉਂਕਿ ਪਿੱਛੋਂ ਵੀ ਪੁਲਿਸ ਆਈ ਹੈ, ਪਿੱਛੋਂ ਵੀ ਪੁਲਿਸ ਆਈ ਹੈ। ਤਾਂ ਹੁਣ ਘਰਾਂ ਦੇ ਵਿੱਚ ਜਿਹੜਾ ਉਹ ਵੜ ਗਏ ਨੇ, ਭੱਜ ਕੇ ਘਰਾਂ 'ਚ ਵੜ ਗਏ ਨੇ। ਪਹਿਲਾਂ ਲਗਾਤਾਰ ਪੁਲਿਸ ਤੇ ਹੈਵੀ ਹੁੰਦੇ ਨਜ਼ਰ ਆ ਰਹੇ ਸੀ, ਹੁਣ ਜਦੋਂ ਪਿੱਛੋਂ ਪੁਲਿਸ ਆਈ ਤਾਂ ਹੁਣ ਜਿਹੜੇ ਆ ਘਰਾਂ 'ਚ ਵੜੇ ਆ। ਬੜਾ ਖਤਰਨਾਕ ਮਾਹੌਲ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਲਗਾਤਾਰ ਹੈਵੀ ਹੁੰਦੇ ਨਜ਼ਰ ਆਏ, ਹੁਣ ਜਦੋਂ ਫੋਰਸ ਪਿੱਛੋਂ ਆਈ ਤਾਂ ਹੁਣ ਜਿਹੜਾ ਪੁਲਿਸ ਨੇ ਦਬਾ ਲਿਆ। ਤਾਂ ਘਰਾਂ 'ਚ ਵੜੇ ਸੀ। ਐਸਐਸਪੀ ਫਰੀਦਕੋਟ ਵੀ ਹੁਣ ਇੱਥੇ ਪਹੁੰਚੇ ਆ। ਮਾਹੌਲ ਬੜਾ ਖਤਰਨਾਕ ਬਣ ਗਿਆ ਸੀ। ਤਾਂ ਹੁਣ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਵਕਤ ਜਿਹੜੀਆਂ ਚੰਦਭਾਨ ਦੀਆਂ। ਬਹੁਤ ਚਿਰ ਫੋਰਸ ਉਡੀਕੀ, ਡੇਢ ਤੋਂ ਦੋ ਘੰਟਾ ਲਗਾਤਾਰ ਜਿਹੜਾ ਇੱਥੇ ਮੁਕਾਬਲਾ ਜਿਹੜਾ ਉਹ ਚੱਲਿਆ। ਤਾਂ
ਓਏ ਆਓ ਯਾਰ ਸਰ।
ਐਸਐਸਪੀ ਫਰੀਦਕੋਟ ਪਹੁੰਚੇ ਨੇ। ਬੜਾ ਡੇਢ ਤੋਂ ਦੋ ਘੰਟੇ ਇੱਥੇ ਮੁਕਾਬਲਾ ਚੱਲਿਆ, ਪੁਲਿਸ ਤੇ ਇੱਥੋਂ ਦੇ ਲੋਕਾਂ ਦਾ ਜਿਹੜਾ ਮੁਕਾਬਲਾ ਚੱਲਿਆ। ਬੜਾ ਲੰਮਾ ਚਿਰ ਫੋਰਸ ਉਡੀਕਦੇ ਰਹੇ, ਫੋਰਸ ਦੇ ਲੇਟ ਆਉਣ ਕਰਕੇ ਵੀ ਬੜਾ ਚਿਰ ਜਿਹੜੇ ਆ ਉੱਤੇ ਚੜ੍ਹਦੇ ਰਹੇ ਲਗਾਤਾਰ ਹਮਲਾਵਰ ਫੋਰਸ ਦੇ ਉੱਤੇ। ਲਗਾਤਾਰ ਇੱਥੇ ਗੱਡੀਆਂ ਭੰਨੀਆਂ ਗਈਆਂ, ਲਗਾਤਾਰ ਇੱਥੇ ਜਿਹੜਾ ਇਹ ਕੁਝ ਵਾਪਰਿਆ। ਤਾਂ ਤਸਵੀਰਾਂ ਚੰਦਭਾਨ ਦੀਆਂ। ਚੰਦਭਾਨ ਕਈ ਨਾਵਾਂ ਨਾਂ ਕਰਕੇ ਮਸ਼ਹੂਰ ਹੈ, ਪਰ ਅੱਜ ਇੱਥੇ ਜਿਹੜਾ ਮਸ਼ਹੂਰ ਹੋਇਆ ਉਹ ਇੱਥੇ ਪੁਲਿਸ ਨਾਲ ਇੱਥੇ ਜਿਹੜੇ ਧਰਨਾਕਾਰੀ ਸੀ ਉਹਨਾਂ ਦੀ ਭਿੜਤ ਕਰਕੇ ਮਸ਼ਹੂਰ ਹੋਇਆ। ਤਾਂ ਹੁਣ ਇਹ ਇੱਥੇ ਇੱਕ ਸਵਾਲ ਇਹ ਵੀ ਉੱਠ ਰਿਹਾ ਕਿ ਪਹਿਲਾਂ ਸੇਵੇ ਵਾਲਾ ਦੇ ਵਿੱਚ ਰਾਜਨੀਤੀ ਨੇ, ਅਕਾਲੀਆਂ ਦੀ ਰਾਜਨੀਤੀ ਨੇ ਅਜਿਹਾ ਰੌਲਾ ਪਾਇਆ, ਤਾਂ ਹੁਣ ਝਾੜੂ ਵਾਲਿਆਂ ਦੀ ਰਾਜਨੀਤੀ ਨੇ ਕਹਿੰਦੇ ਇੱਥੇ ਇੱਕ ਵੱਡਾ ਮਸਲਾ ਖੜਾ ਕੀਤਾ। ਇਹ ਵੀ ਇੱਕ ਮੁੱਦਾ, ਇਹ ਵੀ ਇੱਕ ਮੁੱਦਾ। ਕਹਿੰਦੇ ਕਿਸੇ ਸਿਆਸੀ ਲੀਡਰ ਦਾ ਵੀ ਇਹਦੇ ਪਿੱਛੇ ਕੋਈ ਹੱਥ ਹੈ, ਮਨੋਰਥ ਸੀ। ਤਾਂ ਇਹ ਹਾਲਾਤ ਜਿਹੜੇ ਇਸ ਵਕਤ ਇੱਥੇ ਬਣੇ ਹੋਏ ਆ, ਬੜਾ ਭਿਆਨਕ ਮੰਜ਼ਰ ਸੀ। ਹੁਣ ਸਥਿਤੀ ਕੰਟਰੋਲ ਦੇ ਵਿੱਚ ਆਈ ਹੈ। ਹੁਣ ਜਿਹੜੀ ਫੋਰਸ ਹੈ ਉਹ ਜਿਹੜੇ ਹਮਲਾਵਰ ਸੀ, ਧਰਨਾਕਾਰੀ ਸੀ, ਉਹਨਾਂ ਨੂੰ ਜ਼ਰੂਰ ਲੱਭ ਰਹੀ ਹੈ, ਪਰ ਇੱਕ ਵਾਰ ਸਥਿਤੀ ਬਹੁਤ ਭਿਆਨਕ ਹੋ ਗਈ ਸੀ। ਆਮ ਲੋਕਾਂ ਦੀਆਂ ਵੀ ਗੱਡੀਆਂ ਭੰਨੀਆਂ ਗਈਆਂ, ਮੀਡੀਆ ਦੀਆਂ ਵੀ ਗੱਡੀਆਂ ਭੰਨੀਆਂ ਗਈਆਂ, ਪੁਲਿਸ ਤੇ ਵੀ ਸੱਟਾਂ ਵੱਜੀਆਂ। ਪਰ ਇੱਕ ਘਟਨਾ ਤੋਂ ਪੁਲਿਸ ਵੀ ਡਰਦੀ ਹੈ ਕਿ ਬਹਿਬਲ ਕਲਾਂ ਕਾਂਡ ਹਾਲੇ ਤੱਕ ਪੁਲਿਸ ਦੇ ਲੋਟ ਨਹੀਂ ਆਇਆ, ਤੇ ਜੇਕਰ ਅਜਿਹੀ ਘਟਨਾ ਇੱਥੇ ਵਾਪਰਦੀ, ਇਹ ਚੀਜ਼ ਤੋਂ ਜ਼ਰੂਰ ਜਿਹੜਾ ਪੁਲਿਸ ਨੇ ਇੱਥੇ ਬਚਾਅ ਰੱਖਿਆ ਕਿ ਕਿਸੇ ਦਾ ਜਾਨੀ ਨੁਕਸਾਨ ਇੱਥੇ ਨਹੀਂ ਹੋਣ ਦਿੱਤਾ, ਕਿਸੇ ਦਾ ਕਿਸੇ ਤਰੀਕੇ ਦਾ ਜਾਨੀ ਨੁਕਸਾਨ ਨਹੀਂ ਹੋਣ ਦਿੱਤਾ।